ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। Sukhbir Badal ਫਿਰ ਤੋਂ ਜਿਹੜਾ ਕਿ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਆ, ਤੇ ਪਰ ਹੁਣ ਇੱਕ ਵੀਡੀਓ ਸੁਣਾਵਾਂਗੇ ਗਿਆਨੀ ਬੂਟਾ ਸਿੰਘ ਦੀ, ਉਹਨਾਂ ਦਾ ਇਹਨਾਂ ਬਾਰੇ ਕੀ ਕਹਿਣਾ। ਜਿਹੜੀ Sukhbir Badal ਦੀ ਮੁਲਾਕਾਤ ਹੁੰਦੀ ਹੈ ਜੇਲ੍ਹ ਦੇ ਵਿੱਚ, ਕਿਹਾ ਜਾਂਦਾ ਬਾਹਰ ਆ ਕੇ ਵੀ ਜੀ ਜਦੋਂ ਉਹਨੂੰ ਕੋਈ ਪੱਤਰਕਾਰ ਪੁੱਛਦੇ ਆ ਵੀ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਕਿਵੇਂ ਆ, ਉਹਨਾਂ ਵੱਲੋਂ ਕਿਹਾ ਜਾਂਦਾ ਵੀ ਚੜ੍ਹਦੀ ਕਲਾ ਦੇ ਵਿੱਚ। ਤਾਂ ਹੁਣ ਗਿਆਨੀ ਬੂਟਾ ਸਿੰਘ ਦੀ ਇੱਕ ਵੀਡੀਓ ਸੁਣਾਵਾਂਗੇ ਜਿਹਦੇ ਵਿੱਚ ਕਿਹਾ ਜਾਂਦਾ ਵੀ ਬਿਕਰਮ ਮਜੀਠੀਆ ਤਾਂ ਚੀਕਾਂ ਮਾਰ ਰਿਹਾ, ਤੁਸੀਂ ਕਹਿ ਰਹੇ ਹੋ ਉਹ ਬਾਹਰ ਕਹਿਣ ਦੀ ਨਿਕਲਣ ਦੀ ਗੱਲ ਕਰਦਾ ਵੀ ਮੈਨੂੰ ਛੇਤੀ ਬਾਹਰ ਕੱਢੋ, ਜਲਦੀ ਮੈਨੂੰ ਰਿਹਾ ਕਰਵਾਓ ਕਿਸੇ ਵੀ ਤਰੀਕੇ ਨਾਲ। ਪਰ ਸੁਖਬੀਰ ਬਾਦਲ ਇਹ ਕਹਿੰਦੇ ਵੀ ਚੜ੍ਹਦੀ ਕਲਾ ਦੇ ਵਿੱਚ। ਤੇ ਇੱਕ ਪਾਸੇ ਜਿਹੜਾ ਬਾਦਲਾਂ ਨੂੰ ਲੈ ਕੇ ਇਹ ਗੱਲਾਂ ਉੱਡ ਰਹੀਆਂ ਵੀ ਜੀ ਬਾਦਲ ਆ ਗਏ ਜੀ, ਕਈ ਗਾਣੇ ਵੀ ਆ ਗਏ ਇਹਨਾਂ ਤੇ ਵੀ ਬਾਦਲ ਆ ਗਏ ਜੀ, ਡਾਇਨਾਸੌਰ ਆ ਗਏ ਜੀ। ਫਿਰ ਤੋਂ ਬਹੁਤ ਜਿਹੜੀ ਕਿ ਹਵਾ ਬਣੀ ਪਈ ਆ ਬਾਦਲਾਂ ਦੀ। ਤੇ ਇਸ ਗੱਲਾਂ ਨੂੰ ਲੈ ਕੇ ਜੋ ਗਿਆਨੀ ਬੂਟਾ ਸਿੰਘ ਆ, ਪਹਿਲਾਂ ਆਪਾਂ ਇਹਨਾਂ ਦੀ ਵੀਡੀਓ ਸੁਣਾ ਦਈਏ, ਪੂਰੀ ਵੀਡੀਓ ਸੁਣੋ, ਧਮਾਕੇਦਾਰ ਆ ਵੀਡੀਓ, ਤਾਂ ਫੇਰ ਕਰਾਂਗੇ ਆਪਾਂ ਅੱਗੇ ਗੱਲਬਾਤ। ਗਿਆਨੀ ਬੂਟਾ ਸਿੰਘ ਦਾ ਸੁਖਬੀਰ ਬਾਦਲ ਬਾਰੇ ਤੇ ਬਿਕਰਮ ਮਜੀਠੀਆ ਦੀ ਮੁਲਾਕਾਤ ਬਾਰੇ ਕੀ ਕਹਿਣਾ, ਤਾਂ ਸੁਣੋ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਬੰਦੇ ਨੇ ਨਾ ਕੁੱਤੇ ਦੀ ਪੂਛ ਸਿੱਧੀ ਕਰਨ ਵਾਸਤੇ ਇੱਕ ਬਾਂਸ ਦੀ ਸੋਟੀ ਵਿੱਚ ਫਸਾ ਕੇ ਰੱਖੀ ਵੀ ਸ਼ਾਇਦ ਕੁੱਤੇ ਦੀ ਪੂਛ ਸਿੱਧੀ ਹੋ ਜੇ। ਉਹਨੇ ਕਈ ਸਾਲਾਂ ਬਾਅਦ ਕੱਢੀ, ਉਹ ਫੇਰ ਵਿੰਗੀ ਦੀ ਵਿੰਗੀ। ਇਹ ਕਹਾਵਤਾਂ ਨੇ, ਕੁੱਤੇ ਦੀ ਪੂਛ ਸਿੱਧੀ ਹੋ ਨਹੀਂ ਸਕਦੀ। ਮੈਂ ਕੁੱਤਾ ਕਿਹਨੂੰ ਕਿਹਾ? ਕੁੱਤੇ ਨੂੰ ਕਿਹਾ। ਕਈ ਵਾਰ ਕੋਈ ਬੰਦਾ ਕੱਲ੍ਹ ਨੂੰ ਕਹੇ ਵੀ ਸਾਡੇ ਤੇ ਗੱਲ ਢੁਕਦੀ ਹੈ, ਗੱਲਾਂ ਤਾਂ ਸਭ ਤੇ ਢੁਕਦੀਆਂ ਨੇ। ਗੱਲਾਂ ਜਿਹੜੀਆਂ ਲੋਕਾਂ ਨੇ ਬਣਾਈਆਂ ਨੇ, ਮਹਾਵਤਾਂ, ਸੌਰੀ, ਕਹਾਵਤਾਂ, ਮੁਹਾਵਰੇ, ਇਹ ਸਭ ਤੇ ਢੁਕਦੀਆਂ ਨੇ। ਅੱਛਾ, ਸੁਖਬੀਰ ਬਾਦਲ ਨਾਭਾ ਜੇਲ੍ਹ ਵਿੱਚ ਆਪਣੇ ਸਾਲੇ ਬਿਕਰਮ ਮਜੀਠੀਆ ਨੂੰ ਮਿਲ ਕੇ ਆਇਆ, ਬਾਹਰ ਆ ਕੇ ਧਮਕੀਆਂ ਦਿੱਤੀਆਂ ਪੁਲਿਸ ਅਫਸਰਾਂ ਨੂੰ। ਪੱਤਰਕਾਰ ਕਹਿੰਦੇ ਕਿੱਦਾਂ ਰਹੀ ਮੁਲਾਕਾਤ? ਚੜ੍ਹਦੀ ਕਲਾ 'ਚ, ਕਹਿੰਦਾ ਚੜ੍ਹਦੀ ਕਲਾ 'ਚ। ਜਿਨ੍ਹਾਂ ਨੇ ਝੂਠੇ ਕੇਸ ਪਾਏ ਨੇ, ਕਿਹਦੇ ਕਹਿਣ ਤੇ ਪਾਏ ਨੇ, ਮੁੱਖ ਮੰਤਰੀ ਨੂੰ ਚੈਲੰਜ ਹੈ। ਜਾਣੀ ਕਿ ਇੱਕ ਤੁਹਾਨੂੰ ਛੋਟੀ ਜਿਹੀ ਨਾ ਹੱਡ ਬੀਤੀ ਸੁਣਾਉਣੀ ਹੈ, ਪਹਿਲਾਂ ਵੀ ਸ਼ਾਇਦ ਸੁਣਾਈ ਹੋਵੇ, ਚੱਲ ਅੱਜ ਬਦਲ ਕੇ ਸੁਣਾਉਣਾ। ਤੇ ਪਿੰਡ ਵਿੱਚ ਸਭ ਤੋਂ ਨਿਕੰਮੇ 4-5 ਬੰਦੇ ਵਿਹਲੇ ਪਿੰਡ ਦੀ ਫਿਰਨੀ ਤੇ ਬੈਠੇ।
ਤੇ ਉਹ ਕਹਿੰਦੇ, ਯਾਰ ਆਪਾਂ ਨੂੰ ਸਾਰਾ ਪਿੰਡ ਗਾਲਾਂ ਕੱਢਦਾ, ਆਪਾਂ ਤੋਂ ਨਫ਼ਰਤ ਕਰਦਾ, ਆਪਾਂ ਕੋਈ ਕੰਮ ਨਾ ਕਰ ਲਈਏ? ਇਹ ਕਹਿੰਦਾ ਵੀ ਕੰਮ ਕਿੱਥੇ ਕਰੀਏ, ਆਪਣੇ ਕੋਲੇ ਕੋਈ ਜ਼ਮੀਨ ਨਹੀਂ, ਕੋਈ ਘਰ ਨਹੀਂ, ਬਾਰ ਨਹੀਂ। ਇਹ ਕਹਿੰਦਾ ਜਿਹੜੀ ਪੰਚਾਇਤੀ ਜ਼ਮੀਨ ਨਹੀਂ ਪਈ, ਉਹ ਵਿਹਲੀ ਪਈ ਹੈ, ਆਪਾਂ ਉੱਥੇ ਕਮਾਦ ਬੀਜ ਦਿੰਦੇ ਹਾਂ, ਪੌਂਡੀ ਗੰਨੇ। ਦੂਜਾ ਕਹਿੰਦਾ ਬੀਜ ਦਿਓ, ਚਲੋ। ਤੀਜਾ ਕਹਿੰਦਾ ਯਾਰ ਉੱਥੇ ਤਾਂ ਝੁੱਗੀਆਂ ਪਾਈਆਂ ਹੋਈਆਂ ਨੇ, ਵੀ ਉਹ ਤਾਂ ਜਦੋਂ ਆਪਾਂ ਗੰਨੇ ਬੀਜਾਂਗੇ ਉਹ ਪੱਟ ਪੱਟ ਚੂਪਿਆ ਕਰਨਗੇ। ਤੇ ਚੌਥਾ ਕਹਿੰਦਾ ਚਲੋ ਪਹਿਲਾਂ ਝੁੱਗੀਆਂ ਵਾਲਿਆਂ ਨੂੰ ਪਠਾਉਂਦੇ ਆ ਉੱਥੇ ਜਾ ਕੇ। ਇਹਨਾਂ ਪਿੰਡ ਦੇ ਵਿਹਲੜਾਂ ਨੇ, ਚਾਰਾਂ ਪੰਜਾਂ ਨੇ ਜਾ ਕੇ ਝੁੱਗੀਆਂ ਨੂੰ ਅੱਗ ਲਾਤੀ ਤੇ ਆਪ ਬਾਹਰ ਖੜ੍ਹ ਗਏ ਰਾਹ 'ਚ। ਉਹ ਵਿਚਾਰੇ ਜਦੋਂ ਅੱਗ ਲਾ ਕੇ ਝੁੱਗੀਆਂ ਵਾਲੇ ਬਾਹਰ ਨਿਕਲ ਨਿਕਲ ਭੱਜਣ ਲੱਗੇ, ਜਾਨ ਬਚਾਉਣੀ ਸੀ। ਇਹ ਬਾਹਰ ਖੜ੍ਹੇ ਚੀਕਾਂ ਮਾਰਦੇ, ਰੌਲਾ ਪਾਉਂਦੇ, ਕਹਿੰਦੇ ਹੋਰ ਚੂਪੋ ਗੰਨੇ, ਹੋਰ ਚੂਪੋ ਗੰਨੇ। ਇਹ ਗੱਲਾਂ Sukhbir Badal ਦੀਆਂ ਨੇ। ਹਲੇ ਬਾਈ ਨਹੀਂ, ਧਾਈ ਨਹੀਂ, ਸਰਕਾਰ ਬਣੂ ਕਿਤੇ ਜਾ ਕੇ 1992 ਚ, ਹੁਣ ਕਿੰਨਾ ਚੱਲਦਾ 26, ਹੁਣ ਕਿੰਨੇ ਸਾਲ ਬਾਅਦ ਬਣੂਗੀ, ਉਦੋਂ ਨੂੰ ਕਿਸੇ ਨੇ ਹੋਣਾ ਹੀ ਨਹੀਂ। ਤੇ ਇਹ ਮਜੀਠੀਏ ਨੂੰ ਮਿਲ ਕੇ ਆਇਆ, ਚੜ੍ਹਦੀ ਕਲਾ 'ਚ, ਸਰਕਾਰ ਨੂੰ ਭਾਜੜਾਂ ਪੈ ਜਾਣਗੀਆਂ, ਜਿਹੜੇ ਅਫਸਰਾਂ ਨੇ ਝੂਠੇ ਕੇਸ ਪਾਏ ਨੇ ਉਹਨਾਂ ਤੇ ਕਾਰਵਾਈ ਕਰਾਂਗੇ, ਸਾਡੀ ਸਰਕਾਰ ਆਊਗੀ। ਐਦਾਂ ਦੀਆਂ ਜਬੜੀਆਂ ਇਹ ਬੰਦਾ ਮਾਰੀ ਜਾਂਦਾ, ਕੋਈ ਸੰਗ ਸ਼ਰਮ ਹੈ ਨਹੀਂ। ਉਹ ਭਰਾਵਾ 40,000 ਪੰਨੇ ਦੀ ਚਾਰਜ ਸ਼ੀਟ ਪੇਸ਼ ਕੀਤੀ ਹੈ ਅਗਲੇ ਨੇ ਅਦਾਲਤ ਵਿੱਚ। ਘੱਟੋ ਘੱਟ 1500-1600 ਕਰੋੜ ਤਾਂ ਉਹਨਾਂ ਨੇ ਸਾਬਤ ਕਰਤਾ ਤੇ ਪੂਰਾ ਘਪਲਾ 15-16 ਹਜ਼ਾਰ ਕਰੋੜ ਦਾ ਹੈ। ਉਹਦਾ ਸਾਲਾ, ਰਿਸ਼ਤੇਦਾਰ, ਪਤਾ ਨਹੀਂ ਕਿੰਨੇ ਕੁ ਬੰਦੇ ਵਿੱਚ ਇਨਵੋਲਵ ਨੇ, ਫੜੇ ਹੋਏ ਨੇ। ਤੇ ਤੂੰ ਕਹਿੰਦਾ ਝੂਠਾ ਕੇਸ ਪਾਤਾ। ਝੂਠਾ ਕੇਸ ਏਦਾਂ ਪੈਂਦਾ ਹੁੰਦਾ? ਝੂਠਾ ਕੇਸ ਨਹੀਂ, ਚੜ੍ਹਦੀ ਕਲਾ 'ਚ ਨਹੀਂ ਹੈਗਾ ਉਹ, ਉਹ ਤਾਂ ਪਿੱਟੀ ਜਾਂਦਾ, ਉਹ ਤਾਂ ਚੀਕਾਂ ਮਾਰਦਾ ਮੈਨੂੰ ਬਾਹਰ ਕੱਢੋ। ਅੱਛਾ ਸ਼ੁਕਰ ਹੈ, ਮੈਨੂੰ ਐ ਸੀ ਕਿਤੇ ਇਹ ਨਾ ਕਹਿ ਦੇ ਮੈਨੂੰ ਤਾਂ ਚੜ੍ਹੀ ਦੀ ਲੱਥੀ ਹੈ ਨਹੀਂ, ਕਿਉਂਕਿ ਇਹਦੀ ਸਾਲੇਹਾਰ ਨੇ ਕਹਿਤਾ ਸੀ ਨਾ ਮਜੀਠੀਏ ਦੇ ਘਰ ਵਾਲੇ ਨੇ ਕਿ ਮਜੀਠੀਆ ਸਾਹਿਬ ਕਿੱਦਾਂ ਜੀ, ਕਹਿੰਦੀ ਉਹ ਤਾਂ ਬੇਫਿਕਰ ਨੇ, ਉਹਨਾਂ ਨੂੰ ਕੋਈ ਚੜ੍ਹੀ ਲੱਥੀ ਦੀ ਨਹੀਂ। ਐਦਾਂ ਬਚ ਗਏ ਨੇ, ਕਿਹਾ ਨਹੀਂ ਗੱਲ ਕਰ। ਪਰ ਆ ਜਬੜੀਆਂ ਮਾਰਤੀਆਂ ਅੱਗੇ ਸਰਕਾਰ ਆਉਣ ਤੇ ਅਸੀਂ ਜਿੰਨੇ ਵੀ ਅਫਸਰ ਨੇ ਕਾਰਵਾਈ ਕਰਾਂਗੇ, ਜਾਣੀ ਕਿ ਅਫਸਰਾਂ ਨੂੰ ਧਮਕੀਆਂ ਸ਼ਰੇਆਮ ਦੇ ਰਹੇ ਵੀ ਸਾਡੀ ਸਰਕਾਰ ਆਊ, ਅਸੀਂ ਇਹਨਾਂ ਅਫਸਰਾਂ ਨੂੰ ਫੜ ਕੇ ਟੰਗਾਂਗੇ। ਇਹ ਕਹਿ ਰਿਹਾ Sukhbir Badal.
ਤੇ ਹੁਣ ਇਹ ਜਿਹੜੀ ਬੋਲੀ ਹੈ ਇਹਨਾਂ ਦੀ, ਇਦਾਂ ਸਰਕਾਰ ਆ ਸਕਦੀ ਹੈ? ਕਦੇ ਵੀ ਨਹੀਂ ਆ ਸਕਦੀ। ਕੋਈ ਵੀ ਅਫਸਰ ਇਹਨਾਂ ਨੂੰ ਵੋਟ ਨਹੀਂ ਪਾਊਗਾ, ਜਿੰਨੀ ਕੁ ਮੈਨੂੰ ਸਮਝ ਹੈਗੀ ਹੈ। ਕੋਈ ਵੀ ਅਫਸਰ ਇਹਨਾਂ ਬਾਦਲਕਿਆਂ ਨੂੰ, ਹਰਾਮਖੋਰਾਂ ਨੂੰ ਕੋਈ ਵੋਟ ਨਹੀਂ ਪਾ ਸਕਦਾ, ਇਹ ਚੰਗੀ ਤਰ੍ਹਾਂ ਮੈਨੂੰ ਪਤਾ ਹੈ, ਕਿਉਂਕਿ ਕਰਤੂਤਾਂ ਇਹਨਾਂ ਦੀਆਂ ਇਦਾਂ ਦੀਆਂ ਨੇ। ਔਰ ਅਫਸਰ ਪਛਤਾਉਂਦੇ ਆ ਜਿਹੜੇ ਮੇਰੇ ਨਾਲ ਗੱਲਾਂ ਕਰਦੇ ਆ, ਕਹਿੰਦੇ ਸਾਡੇ ਕੋਲੋਂ ਨਾ ਇਹਨਾਂ ਦੇ ਰਾਜ ਵਿੱਚ ਇੰਨੇ ਗਲਤ ਕੰਮ ਹੋ ਗਏ, ਕਹਿੰਦੇ ਹੁਣ ਤਾਂ ਇੱਦਾਂ ਪਸ਼ਚਾਤਾਪ ਕਰਦੇ ਆ ਵੀ ਇਦਾਂ ਦੀ ਗੁੰਡਾਗਰਦੀ ਕਰਨ ਵਾਲਿਆਂ ਨੂੰ ਫੜ ਕੇ ਅਸੀਂ ਅੰਦਰ ਦੇਣਾ। ਮਜੀਠੀਏ ਨੂੰ ਹੱਥ ਐਵੇਂ ਥੋੜੀ ਪੈ ਗਿਆ। ਮਜੀਠੀਏ ਨੇ ਕਿੰਨੇ ਘਰ ਉਜਾੜੇ ਨਸ਼ੇ ਦੇ ਨਾਲ। ਜਿਹੜੇ ਅਫਸਰ ਖਿੱਝਦੇ ਸੀ ਵੀ ਸਾਡੇ ਰਾਜ ਵਿੱਚ ਸਾਡੇ ਕੋਲੋਂ ਇਦਾਂ ਕੁਝ ਕਰਾਇਆ ਇਹਨਾਂ ਨੇ, ਉਹ ਹੁਣ ਕਿੜਾਂ ਕੱਢਦਾ ਵੀ ਇਹਨੂੰ ਫੜ ਕੇ ਠੋਕਾਂਗੇ। ਤੇ ਇਹ ਮਜੀਠੀਏ ਨੂੰ ਮਿਲਣ ਗਿਆ ਸੀ ਜੇਲ੍ਹ ਦੇ ਵਿੱਚ, ਤੇ ਉੱਥੇ ਉਹਨੇ ਗੱਲਬਾਤ ਕੀਤੀ ਹੋਣੀ ਹੈ ਵੀ ਮੈਨੂੰ ਕਢਾਓ ਇੱਥੋਂ, ਮੈਨੂੰ ਖਤਰਾ ਇੱਥੇ, ਵੀ ਤੁਸੀਂ ਫਸਾਇਆ ਮੈਨੂੰ। ਉਹਨੇ ਕਿਹਾ ਇਹ ਵੀ ਹੋਣਾ, ਇਹਨੂੰ ਸੁਖਬੀਰ ਨੂੰ ਇਹ ਕਿਹਾ ਹੋਣਾ ਵੀ ਤੁਸੀਂ ਫਸਾਇਆ ਮੈਨੂੰ। ਹੁਣ ਬਾਹਰ ਆ ਕੇ ਥੋੜੀ ਦੱਸਦੇ ਆ ਇਹ। ਹੁਣ ਸਾਲੇ ਭਣੋਈਏ ਵਿੱਚ ਗੱਲ ਤਾਂ ਇਹ ਵੀ ਤੂੰ ਮੈਨੂੰ ਫਸਾਇਆ, ਮੇਰੀ ਭੈਣ ਨੇ ਫਸਾਇਆ, ਇਦਾਂ ਕਿਹਾ ਹੋਣਾ। ਹੁਣ ਇਹ ਬਾਹਰ ਆ ਕੇ ਧਮਕੀਆਂ ਦੇ ਜਾਂਦਾ, ਧਮਕੀਆਂ ਕਿਹਨੂੰ ਦਿੰਦਾ? ਅਫਸਰਾਂ ਨੂੰ ਵੀ ਭਗਵੰਤ ਮਾਨ ਦੇ ਢਿੱਡ ਜਾ ਕੇ ਟੱਕਰ ਮਾਰਨ, ਕਹਿ ਜਾ ਕੇ ਵੀ ਮੇਰੇ ਸਾਲੇ ਨੂੰ ਛੱਡ, ਆ ਲੈ ਕੋਈ ਫਿਰ ਤੂੰ ਆ ਜਾ। ਐ ਨਹੀਂ ਹੋਣਾ ਕੰਮ, ਇਹ ਤਾਂ ਜੇਲ੍ਹ 'ਚ ਰਹਿਣਾ ਹੀ ਪੈਣਾ। ਚੰਗੇ ਕੰਮ ਕਰੋ, ਹਲੇ ਵੀ ਕੁਛ ਨਹੀਂ ਵਿਗੜਿਆ, ਹਲੇ ਵੀ ਸੁਧਰ ਜਾਓ, ਹਲੇ ਵੀ ਸੁਧਰ ਜਾਓ। ਜਿਹੜੇ 20-30 ਸਾਲ ਕੱਟਣੇ ਨੇ ਨਾ ਦੁਨੀਆ 'ਚ ਰਹਿਣਾ ਹੈ, ਵਧੀਆ ਜ਼ਿੰਦਗੀ ਜੀ ਕੇ ਜਾਓ। ਮਾਲਾ ਲੈ ਲਓ ਵੱਡੀ, ਹਰ ਵਕਤ ਗਲਤੀਆਂ ਮੰਨੋ, ਪਸ਼ਚਾਤਾਪ ਕਰੋ, ਅਰਦਾਸਾਂ ਕਰੋ ਜਾ ਕੇ, ਸਰੋਵਰ ਜਾ ਕੇ ਇਸ਼ਨਾਨ ਕਰੋ, ਦੇਗਾਂ ਕਰਾਓ ਜਾ ਕੇ, ਜੋੜੇ ਝਾੜੋ, ਸੰਗਤਾਂ ਦੇ ਚਰਨਾਂ ਵਿੱਚ ਧੂੜ ਬਣ ਕੇ ਬੈਠੋ, ਸੰਗਤਾਂ ਦੀ ਧੂੜ ਲਓ। ਥੋੜਾ ਬਹੁਤਾ ਤੁਹਾਡੇ ਦਿਮਾਗ ਤੇ ਅਸਰ ਹੋ ਜੇ ਮਾੜਾ ਮੋਟਾ, ਚੰਗੇ ਬੰਦਿਆਂ ਦੇ ਮੱਥੇ ਲੱਗੋ। ਤੁਸੀਂ ਤਾਂ ਨਰੈਣੂ ਮਹੰਤ ਆਪ ਹੋ, ਨਰੈਣੂ ਮਹੰਤ ਦੇ ਮੱਥੇ ਲੱਗਦੇ ਹੋ। ਤੂੰ ਨਾਭਾ ਜੇਲ੍ਹ ਵਿੱਚ ਮਿਲਣ ਵਾਸਤੇ ਗਿਆ, ਉਹਨੂੰ ਪੁੱਛ ਲੈ ਵੀ ਪਿੰਨੀਆਂ ਪੁੰਨੀਆਂ ਭੇਜੀਏ ਤੈਨੂੰ ਬਣਾ ਕੇ, ਕੋਈ ਫੀਮ ਚਾਹੀਦੀ ਆ ਮਾੜੀ ਮੋਟੀ, ਖੋਆ ਚਾਹੀਦਾ, ਕੰਬਲ ਚਾਹੀਦਾ, ਇਦਾਂ ਪੁੱਛ। ਤੂੰ ਹੋਰ ਧਮਕੀਆਂ ਦੇਈ ਜਾਂਦਾ, ਤੂੰ ਤਾਂ ਗਰਮ ਕਰੀ ਜਾਂਦਾ, ਉਹ ਹੋਰ ਕੁੱਟਣਗੇ ਅਗਲੇ। ਜੇ ਕੁਝ ਮੰਗੂਗਾ ਤਾਂ ਹੋਰ ਬੋਲਣਗੇ, ਫਿਰ ਅਗਲੇ ਫਿਰ ਕਹਿਣਗੇ ਲੈ ਭਗਵੰਤ ਮਾਨ ਤਾਂ WhatsApp ਤੇ ਵੀਡੀਓ ਕਾਲ ਰਾਹੀਂ ਦੇਖਦਾ ਸੀ, ਦੇਖੂਗਾ ਹੀ ਅਗਲਾ। ਜਦੋਂ ਜਵਲੀਆਂ ਮਾਰਦੇ ਹੋ ਜੇਲ੍ਹ ਦੇ ਸਾਹਮਣੇ ਖੜ ਕੇ, ਤੁਹਾਡਾ ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਪਾਵਰ ਨਹੀਂ ਤੁਹਾਡੇ ਕੋਲੇ, ਅਗਲਾ ਵੀਡੀਓ ਬਣਾਊਗਾ ਹੀ ਭਾਈ। ਸਾਡੀ ਸਰਕਾਰ ਆਉਣ ਤੇ ਅਫਸਰਾਂ ਨੂੰ ਅਸੀਂ ਟੰਗਾਂਗੇ ਫੜ ਕੇ, ਕਾਨੂੰਨੀ ਕਾਰਵਾਈ ਕਰਾਂਗੇ। ਕਾਰਵਾਈ ਹੁਣ ਨਹੀਂ ਹੁੰਦੀ, ਹੁਣ ਕਾਰਵਾਈ ਕਿੱਥੇ? ਹੁਣ ਤਾਂ 1992 ਦੀ ਵੇਟ ਕਰੋ, ਉਦੋਂ ਨੂੰ ਆਪਾਂ ਸਭ ਨੇ ਹੋਣਾ ਹੀ, ਨਵੇਂ ਜੰਮਣਗੇ, ਨਵੇਂ ਸਰਕਾਰਾਂ ਬਣਾਉਣਗੇ।
ਕਿਉਂ ਯਾਰ ਬੇਵਕੂਫੀਆਂ ਕਰਦੇ ਹੋ? ਕੋਈ ਸਮਝੋ ਮਾੜਾ ਮੋਟਾ। ਅੱਛਾ, ਉਹ ਕਹਾਵਤ ਵਧੀਆ ਨਾ ਵੀ ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ, ਭਾਵੇਂ 12 ਸਾਲ ਪੈਪ ਵਿੱਚ ਪਾ ਕੇ ਰੱਖ ਲਓ, ਬਾਂਸ ਦੀ ਸੋਟੀ ਵਿੱਚ ਪਾ ਕੇ ਰੱਖ ਲਓ। ਵਧੀਆ ਕਹਾਵਤ ਹੈ, ਤੁਹਾਨੂੰ ਨਹੀਂ ਕਹੀ ਮੈਂ, ਮੈਂ ਕੁੱਤੇ ਨੂੰ ਕਹਿਣਾ, ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ, ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ। ਹੁਣ ਜਿਹੜੇ ਅਫਸਰਾਂ ਨੂੰ ਧਮਕੀਆਂ ਦੇ ਰਹੇ ਹੋ, ਉਹ ਤੁਹਾਡੀਆਂ ਧਮਕੀਆਂ ਕਿਤੇ ਭੁੱਲ ਜਾਣਗੇ, ਚੇਤੇ ਰੱਖਣਗੇ। ਉਹ ਕਹਿਣਗੇ ਕੋਈ ਨਹੀਂ, ਤੂੰ ਘਰੇ ਪਹੁੰਚ, ਮਜੀਠੀਏ ਦਾ ਹਾਲ ਚਾਲ ਪੁੱਛਦੇ ਹਾਂ ਅਸੀਂ। ਕਿੱਦਾਂ ਬੇਵਕੂਫ ਬਣਾ ਰਹੇ ਹੋ ਤੁਸੀਂ? ਮਾੜਾ ਮੋਟਾ ਅੱਗ ਸਵਾ ਘੱਟ ਖਾ ਲਿਆ ਕਰੋ। ਕੋਈ ਸਲਾਹਕਾਰ ਹੁੰਦਾ ਨਾਲ, ਉਹ ਸਮਝਾ ਦਿਆ ਕਰੋ ਵੀ ਭਾਈ ਮੀਡੀਆ ਸਾਹਮਣੇ ਇਦਾਂ ਨਾ ਬੋਲੋ, ਨਾ ਬੋਲੋ ਇਦਾਂ, ਨਾ ਬੋਲੋ ਇਦਾਂ। ਕੋਈ ਨਹੀਂ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਸੁੱਖ ਸ਼ਾਂਤੀ ਦੇ ਨਾਲ ਲੰਬੀ ਜ਼ਿੰਦਗੀ ਬਖਸ਼ੇ, ਲੰਬੀ ਉਮਰ ਬਖਸ਼ੇ, 1992 ਤੱਕ ਤੁਸੀਂ ਇਲੈਕਸ਼ਨ ਲੜ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸੀ ਗਿਆਨੀ ਬੂਟਾ ਸਿੰਘ, ਜਿਨ੍ਹਾਂ ਬੰਨੀਓ ਬਈ ਇਸ ਗੱਲਾਂ ਦੇ ਖੁਲਾਸੇ ਹੁੰਦੇ ਆ। ਸੁਖਬੀਰ ਬਾਦਲ ਦੀ ਮੁਲਾਕਾਤ ਹੁੰਦੀ ਹੈ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਲੈ ਕੇ। ਤਾਂ ਇਸ ਮਾਮਲੇ ਬਾਰੇ ਜਿਹੜੀ ਕਿ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਇਸ ਮਸਲੇ ਬਾਰੇ ਕੀ ਕਹਿਣਾ, ਤਾਂ ਤੁਸੀਂ ਆਪਣੇ ਕਮੈਂਟ ਜ਼ਰੂਰ ਰੱਖਣਾ। ਤਾਂ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।